ਜੈ ਗੁਰਦੇਵ, ਧੰਨ ਗੁਰਦੇਵ। ਅੱਜ ਸਵੇਰੇ ਸਮੁੱਚੇ ਰਵਿਦਾਸੀਆ ਸਮਾਜ ਦਾ ਇੱਕ ਵਫਦ ਡੀਐਸਪੀ ਫਗਵਾੜਾ ਨੂੰ ਮਿਲਿਆ ਔਰ ਡੀਐਸਪੀ ਫਗਵਾੜਾ ਨੂੰ ਇਹ ਗੱਲ ਕਹੀ ਗਈ ਕਿ ਜਿੰਨੀ ਜਲਦੀ ਹੋ ਸਕਦਾ, ਜੋ ਪਿਛਲੇ ਦਿਨੀਂ Sandy Roma ਵੱਲੋਂ ਲਾਈਵ ਹੋ ਕੇ ਲਗਾਤਾਰ ਸਮੁੱਚੇ ravidassia Samaj ਨੂੰ ਔਰ ਡੇਰਾ ਸੱਚਖੰਡ ਬੱਲਾਂ ਦੇ ਮੌਜੂਦਾ ਗੱਦੀ ਨਸ਼ੀਨ 108 Sant niranjan dass Maharaj ji, ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਬਹੁਤ ਹੀ ਭੱਦੀ ਸ਼ਬਦਾਵਲੀ ਵਰਤੀ, ਬਹੁਤ ਹੀ ਗੰਦੀਆਂ ਗਾਲਾਂ ਕੱਢੀਆਂ। ਸੋ ਉਸ ਦੇ ਸੰਬੰਧ ਵਿੱਚ ਜੋ ਰੋਸ ਸੀ ਸਮਾਜ ਦੇ ਵਿੱਚ, ਸੋ ਉਸ ਰੋਸ ਨੂੰ ਠੱਲ ਪਾਉਣ ਦੇ ਲਈ ਇਹ ਬੇਨਤੀ ਕੀਤੀ ਸੀ ਕਿ ਉਸ ਦੇ ਪਰਿਵਾਰ ਨੂੰ ਥਾਣੇ ਬੁਲਾਇਆ ਜਾਵੇ। ਸੋ ਡੀਐਸਪੀ ਨੇ ਉਸ ਬੇਨਤੀ ਨੂੰ ਸਵੇਰੇ ਪ੍ਰਵਾਨ ਕਰਦੇ ਹੋਏ 5 ਵਜੇ ਉਸ ਦੇ ਪਰਿਵਾਰ ਨੂੰ ਥਾਣਾ ਸਦਰ ਵਿਖੇ ਲਿਆਂਦਾ ਔਰ ਸਮੁੱਚੇ ਸਮਾਜ ਦੇ ਸਾਹਮਣੇ ਬੈਠ ਕੇ ਉਸ ਪਰਿਵਾਰ ਦੇ ਨਾਲ ਗੱਲ ਕੀਤੀ ਔਰ ਸਮੁੱਚੇ ਸਮਾਜ ਨੇ ਇਹ ਫੈਸਲਾ ਲਿਆ ਕਿ ਉਸ ਲੜਕੇ Sandy Roma ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਾਫੀ ਨਹੀਂ ਹੈ ਔਰ ਉਸ ਪਰਿਵਾਰ ਦੇ ਨਾਲ ਪਿੱਛੇ ਸਮਾਜ ਦਾ ਕੋਈ ਗੁੱਸਾ ਗਿਲਾ ਨਹੀਂ ਹੈ, ਲੇਕਿਨ ਪਰਿਵਾਰ ਨੂੰ ਵੀ ਚਾਹੀਦਾ ਕਿ ਉਸ ਲੜਕੇ ਦਾ ਬਾਈਕਾਟ ਕਰੇ ਔਰ ਸੋਸ਼ਲ ਮੀਡੀਆ ਦੇ ਵਿੱਚ ਆ ਕੇ ਸਮੁੱਚੇ ਸਮਾਜ ਦੇ ਕੋਲੋਂ ਪਰਿਵਾਰ ਵੀ ਮਾਫੀ ਮੰਗੇ, ਕਿਉਂਕਿ ਉਸ ਪਰਿਵਾਰ ਦਾ ਉਹ ਇੱਕ ਅੰਗ ਹੈ। ਤਾਂ ਉਸ ਬੱਚੇ ਦਾ ਸਾਰਾ ਪਰਿਵਾਰ ਜਿਹੜਾ ਬਾਈਕਾਟ ਕਰੇ। ਔਰ ਜੋ Italy ਦੇ ਵਿੱਚ ਪੂਰੇ ਯੂਰਪ ਦੀ ਜੋ ਕੱਲ ਮੀਟਿੰਗ ਹੋਈ ਆ ਰੋਮਾ ਸ਼ਹਿਰ ਦੇ ਵਿੱਚ, ਔਰ ਉਹ ਸਾਰੀ ਸੰਗਤਾਂ ਨੇ ਉੱਥੇ ਦੀਆਂ ਨੇ ਵੀ, ਗੁਰੂ ਘਰ ਦੀਆਂ ਕਮੇਟੀਆਂ ਨੇ ਸਾਰੀਆਂ ਨੇ sandy Roma ਨੂੰ ਜੋ ਵਾਰਨਿੰਗ ਦਿੱਤੀ ਹੈ ਕਿ ਐਤਵਾਰ ਤੱਕ ਸਮਾਜ ਦੇ ਵਿੱਚ ਸਾਹਮਣੇ ਆਉਣ ਦੀ, ਆਪਣੇ ਆਪ ਨੂੰ ਪੁਲਿਸ ਦੇ ਕੋਲ ਪੇਸ਼ ਕਰਨ ਦੀ। ਜੇਕਰ ਐਤਵਾਰ ਤੱਕ ਉਹ ਪੁਲਿਸ ਦੇ ਸਾਹਮਣੇ ਪੇਸ਼ ਨਹੀਂ ਹੁੰਦਾ ਤਾਂ ਸੋਮਵਾਰ ਨੂੰ Italy ਦੀ ਐਮਬੈਸੀ ਦੇ ਵਿੱਚ, ਯੂਐਨਓ ਦੇ ਵਿੱਚ ਉਹਦੀ ਕੰਪਲੇਂਟ ਕੀਤੀ ਜਾਵੇਗੀ ਔਰ ਉਸ ਨੂੰ ਡਿਪੋਰਟ ਕੀਤਾ ਜਾਵੇਗਾ। ਸੋ ਸਮੁੱਚੇ ਸਮਾਜ ਨੂੰ ਇਹ ਬੇਨਤੀ ਕਰਦੇ ਹਾਂ ਕਿ ਆਪਾਂ ਵੱਧ ਤੋਂ ਵੱਧ ਕਾਰਵਾਈ ਕਰਕੇ ਜਿੱਥੇ ਜਿੰਨੀਆਂ ਜਿੰਨੀਆਂ ਵੀ ਐਫਆਈਆਰ ਨੇ, ਚਾਹੇ ਲਾਂਬੜਾ ਵਿੱਚ ਹੈ ਜਾਂ ਆਦਮਪੁਰ ਹੈ, ਕਰਤਾਰਪੁਰ ਹੈ, ਹੁਸ਼ਿਆਰਪੁਰ ਹੈ, ਫਿਲੌਰ ਹੈ, ਗੁਰਾਇਆ ਹੈ, ਫਗਵਾੜਾ ਹੈ, ਇਹਨਾਂ ਸ਼ਹਿਰਾਂ ਦੇ ਵਿੱਚ ਐਫਆਈਆਰ ਦਰਜ ਹੋਈਆਂ ਔਰ ਆਪਾਂ ਸਾਰੇ ਪ੍ਰਸ਼ਾਸਨ ਤੇ ਦਬਾਅ ਪਾ ਕੇ ਔਰ ਜਲਦੀ ਤੋਂ ਜਲਦੀ ਐਲਓਸੀ ਜਾਰੀ ਕਰਵਾ ਕੇ ਉਸ ਨੂੰ ਇੰਡੀਆ ਦੇ ਵਿੱਚ ਲਿਆਈਏ ਔਰ ਇੱਥੇ ਅਰੈਸਟ ਕਰਵਾਈਏ। ਸਖਤ ਤੋਂ ਸਖਤ ਸਜ਼ਾ ਉਸ ਸ਼ਖਸ ਨੂੰ ਦਿੱਤੀ ਜਾਵੇਗੀ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਾਫੀ ਜਿਹੜੀ ਉਸ ਸ਼ਖਸ ਨੂੰ ਨਹੀਂ ਦਿੱਤੀ ਜਾਵੇਗੀ। ਜੈ ਗੁਰਦੇਵ, ਧੰਨ ਗੁਰਦੇਵ ਜੀ।